ਪਿਆਰੇ ਦੋਸਤੋ, ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਨ ਤਾਰਨ ਦੀ ਜਿਹੜੀ ਚੋਣ ਹੈ, ਉਹਦੇ ਨਤੀਜਿਆਂ ਤੋਂ ਨਿਰਾਸ਼ਾ ਹੋਈ, ਕਿਉਂਕਿ ਆਪਾਂ ਜਿਹੜੇ ਦੂਸਰੀਆਂ ਪਾਰਟੀਆਂ ਦੇ ਕੈਂਡੀਡੇਟ ਖੜ੍ਹੇ ਸੀ, ਉਹਨਾਂ ਨੂੰ ਨਿੱਜੀ ਤੌਰ ਤੇ ਉਹਨਾਂ ਦੇ ਬਾਰੇ ਜਾਣਕਾਰੀ ਰੱਖਦੇ ਹੋਣ ਕਰਕੇ ਆਪਾਂ ਸਨੀ ਦੀ ਮਦਦ ਕਰਨ ਦਾ ਐਲਾਨ ਕੀਤਾ ਸੀ ਔਰ ਜਿੰਨੀ ਕੁ ਕਰ ਸਕੇ ਕੀਤੀ ਵੀ। ਮੈਂ ਲੋਕਾਂ ਵਰਗ ਫੁਕਰੀਆਂ ਨਹੀਂ ਮਾਰਦੇ, ਗਏ ਆ ਜਿੱਥੇ ਜਾਣਾ ਸੀ, ਜਿਹਨੂੰ ਕਹਿਣਾ ਸੀ ਕਿਹਾ। ਪਰ ਕਿਉਂਕਿ ਇਸ ਚੋਣ ਦੇ ਵਿੱਚ ਦੋ ਮੁੱਦੇ ਜਿਹੜੇ ਆ ਉਹ ਸਾਹਮਣੇ ਆਏ, ਜਿਨ੍ਹਾਂ ਤੋਂ ਬਹੁਤ ਵੱਡੀ ਨਿਰਾਸ਼ਾ ਮਿਲੀ। ਇੱਕ ਤਾਂ ਪੰਥਕ ਹਲਕਾ ਹੋਣ ਦੇ ਕਰਕੇ ਬੜੀਆਂ ਉਮੀਦਾਂ ਇਸ ਮਾਝੇ ਇਲਾਕੇ ਦੇ ਉੱਤੇ ਹੁੰਦੀਆਂ, ਜਿਹੜੀਆਂ ਸਿੱਖੀ ਪਰੰਪਰਾਵਾਂ ਦੇ ਨਾਲ, ਸਿੱਖੀ ਸੰਸਥਾਵਾਂ ਦੇ ਨਾਲ, ਗੁਰੂ ਸਾਹਿਬ ਦੀ ਜੇ ਪ੍ਰੇਮਾ ਭਗਤੀ ਦੀ ਅਸੀਂ ਲਹਿਰ ਕਹੀਏ, ਉਹ ਮਾਝੇ ਤੋਂ ਚੱਲਦੀ ਆ। ਪਰ ਐਤਕੀ ਨਿਰਾਸ਼ਾ ਇਸ ਕਰਕੇ ਹੋਈ ਵੀ ਬੇਅਦਬੀ ਦਾ ਮੁੱਦਾ ਜ਼ੁਬਾਨ ਤੇ ਹਰੇਕ ਸਿਆਸੀ ਆਗੂ ਦੇ ਸੀ, ਪਰ ਲੱਗਦਾ ਵੀ ਲੋਕ ਵਿਸਾਰ ਚੁੱਕੇ ਆ ਇਸ ਚੀਜ਼ ਨੂੰ, ਭੁੱਲ ਚੁੱਕੇ ਆ, ਜਾਂ ਲੋਕੀ ਦੁਬਾਰਾ ਇਸ ਉੱਤੇ ਚਰਚਾ ਨਹੀਂ ਛੇੜਨਾ ਚਾਹੁੰਦੇ। ਨਤੀਜਿਆਂ ਤੋਂ ਤਾਂ ਇਹੀ ਲੱਗਦਾ, ਸ਼ਾਇਦ ਮੈਂ ਗਲਤ ਹੋਵਾਂ, ਪਰ ਗੁਰੂ ਤੋਂ ਬੇਮੁਖ ਹੋ ਜਾਣਾ, ਢੋਈ ਕਿਤੇ ਨਹੀਂ ਮਿਲਣੀ। ਅਹੁਦੇ ਜਿੱਡੇ ਵੱਡੇ ਮਰਜ਼ੀ ਲੈ ਲਿਓ, ਗੁਰੂ ਦੀ ਖਾਤਰ, ਗੁਰੂ ਸਾਹਿਬ ਦੀ ਪ੍ਰੇਮ ਦੀ ਖਾਤਰ, ਗੁਰੂ ਸਾਹਿਬ ਦੇ ਪ੍ਰਤੀ ਸ਼ਰਧਾ, ਗੁਰੂ ਸਾਹਿਬ ਦੇ ਪ੍ਰਤੀ ਸਾਧਨਾ ਦੇ ਪ੍ਰਤੀ ਅਹੁਦੇ ਜਾਂਦੇ ਆ ਜਾਣ, ਪਰ ਜੇਕਰ ਗੁਰੂ ਸਾਹਿਬ ਤੋਂ ਬੇਮੁਖ ਹੋ ਕੇ ਅਹੁਦੇ ਲੈਣੇ ਆ ਨਾ, ਫਿਰ ਉਹ ਅਹੁਦਿਆਂ ਦਾ ਕੋਈ ਅਹਿਮੀਅਤ ਨਹੀਂ ਰੱਖਦੇ ਉਹ ਅਹੁਦੇ। ਹੁਣ ਦੋਸਤੋ, ਕਿਉਂਕਿ ਇਹਦੇ ਵਿੱਚ ਇੱਕ ਧਿਰ ਦੇ ਉੱਤੇ ਗਿਲਾ ਨਹੀਂ ਕੀਤਾ ਹੁਣ ਜਾ ਸਕਦਾ, ਕਿਉਂਕਿ ਜਿਹੜੀਆਂ ਦੂਸਰੀਆਂ ਧਿਰਾਂ ਉਹ ਵੀ ਉਸੇ ਕਤਾਰ ਵਿੱਚ ਖੜ੍ਹੀਆਂ, ਕਿਉਂਕਿ 14 ਅਕਤੂਬਰ ਲੰਘ ਕੇ ਗਈ ਹੈ, ਪਿਛਲੇ ਮਹੀਨੇ ਲੰਘ ਕੇ ਗਈ ਹੈ, ਕਿਸੇ ਇੱਕ ਵੀ ਸਿੱਖ ਦਾ ਬਹਿਬਲ ਨਾ ਪਹੁੰਚਣਾ ਉਹ ਕੀ ਦੱਸਦਾ ਹੈ? ਸਰਦਾਰ ਗੁਰਜੀਤ ਸਿੰਘ ਸਰਾਵਾਂ ਦੇ ਘਰੇ ਭੋਗ ਦੇ ਉੱਤੇ ਇੱਕ ਨਾਰਮਲ ਇਕੱਠ ਜਿੰਨਾ ਪਿੰਡ ਦੇ ਵਿੱਚ ਇੱਕ ਆਮ ਭੋਗ ਤੇ ਹੋ ਜਾਂਦਾ, ਉਹ ਦੱਸਦਾ ਵੀ ਲੋਕ ਕਹਿਣੀ ਦੇ ਵਿੱਚ ਤੇ ਕਰਨੀ ਦੇ ਵਿੱਚ ਬਹੁਤ ਅੰਤਰ ਹੈ। ਹੁਣ ਲੋਕ ਇੱਕ ਟਾਵਰ ਤੇ ਜਿਹੜਾ ਚੜ੍ਹਿਆ ਬੈਠਾ ਫੌਜੀ, ਉਧਰ ਨੂੰ ਤਾਂ ਹੋਏ ਆ ਜਿਹੜੇ ਲੋਕ ਵਕਤੀ ਅੱਖੋਂ ਅੱਖਾਂ 'ਚ। ਮੈਂ ਦੋ ਤਿੰਨ ਬੰਦਿਆਂ ਨੂੰ ਜਾਣਦਾ, ਸਟੇਜ ਤੇ ਮਾਈਕ ਲੱਗਾ ਹੋਵੇ, ਉਹ ਬੜਾ ਰੋਂਦੇ ਆ ਬੇਅਦਬੀ ਤੇ, ਗੁਰੂ ਸਾਹਿਬ ਨੂੰ ਯਾਦ ਕਰ ਬੜਾ ਰੋਂਦੇ ਆ। ਪਰ ਉਹਨਾਂ ਦਾ ਇਹ ਹੈ, ਅਗਲਾ ਮੁੱਦਾ ਲੱਭ ਗਿਆ, ਪਿਛਲਾ ਖਤਮ।
ਕਿਉਂਕਿ ਇਹ ਜਿਹੜਾ ਬੇਅਦਬੀ, ਬਰਗਾੜੀ, ਬਾਈਬਲ, ਕੋਟਕਪੂਰਾ ਕਾਂਡ, ਕਿਉਂਕਿ ਇਹ ਕਾਂਡ ਕਦੇ ਵੀ 84 ਦੀ ਤਰ੍ਹਾਂ ਹੀ ਕਾਂਡ ਹੈ, ਇਹ ਕਦੇ ਭੁਲਾਇਆ ਤਾਂ ਜਾ ਨਹੀਂ ਸਕਦਾ। ਪਰ ਸਿੱਖਾਂ ਦੇ ਵਿੱਚ ਪਤਾ ਨਹੀਂ, ਜਦੋਂ ਗੁਰਦੁਆਰਾ ਸਾਹਿਬ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ, ਕਦੇ ਆਪਣੀ ਆਤਮਾ ਨੂੰ ਪੁੱਛ ਲਿਆ ਕਰੋ। ਹੁਣ ਉਹਦੇ ਨਤੀਜੇ ਆਉਣੇ ਸ਼ੁਰੂ ਹੋ ਗਏ। ਇੱਕ ਬਿਆਨ ਸਰਦਾਰ ਸੁੱਚਾ ਸਿੰਘ ਲੰਗਾਹ ਦਾ ਆ ਗਿਆ। ਉਹ ਕਹਿੰਦਾ ਬਰਗਾੜੀ ਸਾਡੇ ਤੇ ਮੜ੍ਹੀ ਗਈ, ਹਰੇਕ ਦੇ ਮੂੰਹ ਦੇ ਵਿੱਚ ਬਰਗਾੜੀ ਪਾਇਆ ਗਿਆ। ਲੰਗਾਹ ਸਾਹਿਬ, ਚਰਚਾ ਕਰ ਲੈਂਦੇ ਹਾਂ ਕਿਤੇ, ਮੈਂ ਚਾਹੁੰਦਾ ਤਾਂ ਨਹੀਂ ਇਹ ਸ਼ਬਦ, ਤੁਸੀਂ ਵੱਡੇ ਲੋਕ ਹੋ। ਹੁਣ ਇੱਕ ਬਿਆਨ ਸਰਦਾਰ ਸਿਕੰਦਰ ਸਿੰਘ ਮਲੂਕਾ ਦਾ ਆਉਂਦਾ, ਤੁਹਾਨੂੰ ਉਹ ਵੀ ਸੁਣਾ ਦਿੰਦਾ ਮੈਂ, ਫਿਰ ਆਪਾਂ ਅੱਗੇ ਚੱਲਦੇ ਹਾਂ। ਹਾਂ, ਇੱਕ ਸੌਰੀ, ਮੈਂ ਸ਼ੁਰੂ 'ਚ ਜਿਹੜੀ ਗੱਲ ਕਹਿਣੀ ਸੀ, ਮੈਂ ਮਾਫੀ ਮੰਗ ਲਵਾਂ। ਅਮਰੀਕਾ ਦੇ ਵਿੱਚੋਂ ਇੱਕ ਬਹੁਤ ਚੰਗੀ ਖਬਰ ਆਈ ਆ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਨੂੰ ਸਨਮੁਖ ਰੱਖਦੇ ਹੋਏ ਅਮਰੀਕਾ ਦੇ ਨਿਊਯਾਰਕ ਸ਼ਹਿਰ ਦੇ ਵਿੱਚ ਇੱਕ ਗਲੀ ਦਾ ਨਾਮ ਹੈ ਜਿਹੜਾ ਉਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਯਾਦ ਵਿੱਚ ਉਹਨਾਂ ਦੇ ਨਾਮ ਤੇ ਰੱਖਿਆ ਗਿਆ। ਇਹ ਤਸਵੀਰ ਮੈਨੂੰ ਉੱਥੋਂ ਭੇਜੀ ਸੀ, ਇਹ ਤੁਸੀਂ ਦੇਖ ਸਕਦੇ ਹੋ। ਇਹ ਅਮਰੀਕਾ ਦੇ ਵਿੱਚੋਂ ਤਸਵੀਰ ਆਈ ਹੈ। ਅਸੀਂ ਅਮਰੀਕਾ ਦੇ ਉਸ ਸ਼ਹਿਰ ਦੇ ਮੇਅਰ ਨੂੰ, ਉੱਥੋਂ ਦੀ ਸਿੱਖ ਸੰਗਤ ਨੂੰ, ਉੱਥੋਂ ਦੇ ਸਾਰੇ ਵਸਨੀਕਾਂ ਨੂੰ ਮੈਂ ਸਲੂਟ ਕਰਦਾ ਔਰ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਉਹਨਾਂ ਲੋਕਾਂ ਨੂੰ ਜਿਹੜੇ ਗੁਰੂ ਦੇ ਪ੍ਰਤੀ ਆਪਦੀ ਸ਼ਰਧਾ ਤੇ ਪਿਆਰ ਸਤਿਕਾਰ ਦਿੰਦੇ ਆ, ਤੇ ਤੁਸੀਂ ਉਹ ਗੁਰੂ ਸਾਹਿਬ ਉਹਨਾਂ ਨੂੰ ਨਿਵਾਜਦੇ ਰਹੋ। ਸਾਨੂੰ ਉਹਨਾਂ ਦਾ ਧੰਨਵਾਦ ਕਰਨਾ ਬਣਦਾ। ਹੁਣ ਆਪਾਂ ਬਿਆਨ ਆ ਜਿਹੜਾ ਉਹ ਸੁਣਾ ਕੇ ਫਿਰ ਆਪਾਂ ਅੱਗੇ ਚੱਲਾਂਗੇ। ਅੱਜ ਥੋੜ੍ਹੇ ਥੋੜ੍ਹੇ ਸ਼ਾਰਟ ਚੱਲਾਂਗੇ ਤੇ ਸਮਝਣ ਵਾਲੇ ਬੜੇ ਡੂੰਘੇ ਅਰਥ ਸਮਝ ਜਾਂਦੇ ਹੁੰਦੇ ਆ। ਉਹ ਬਿਆਨ ਸੁਣ ਕੇ ਫਿਰ ਇਹ ਤੇ ਥੋੜ੍ਹੀ ਜਿਹੀ ਆਪਾਂ ਪ੍ਰਤੀਕਿਰਿਆ ਦੇ ਕੇ ਫਿਰ ਅੱਗੇ ਚੱਲਾਂਗੇ। ਆਹ ਸੁਣਿਓ।
ਬੇਅਦਬੀ ਅਕਾਲੀ ਦਲ ਕਰ ਸਕਦਾ ਹੈ? ਉਹ ਤਾਂ ਇਹਨਾਂ ਨੇ ਸਾਰਿਆਂ ਨੇ ਇੱਕ ਪਲਾਨ ਬਣਾ ਲਈ ਵੀ ਅਕਾਲੀ ਦਲ ਹਟਦਾ ਨਹੀਂ। ਅਕਾਲੀ ਦਲ ਦੀ ਤੀਜੀ ਵਾਰ ਵੀ ਸਰਕਾਰ ਬਣ ਜਾਣੀ ਸੀ। ਤੀਜੀ ਵਾਰ ਸਰਕਾਰ ਬਣਨ ਦੀ ਤਿਆਰੀ ਸੀ ਅਕਾਲੀ ਦਲ ਦੀ, ਇੰਨਾ ਕੰਮ ਕੀਤਾ ਸੀ 12 ਤੋਂ ਲੈ ਕੇ 17 ਤਾਈਂ। ਉਹ ਫਿਰ ਸਾਰਿਆਂ ਨੇ ਇਕੱਠੇ ਹੋ ਕੇ ਇਹਨਾਂ ਨੇ ਜਦੋਂ ਕਦੇ ਉਹਦੀ ਨਿਰਪੱਖ ਜਾਂਚ ਹੋਈ, ਜਦੋਂ ਸਹੀ ਕੋਈ ਜਾਂਚ ਹੋਊਗੀ ਪੜਤਾਲ, ਇਹ ਬੇਅਦਬੀ 'ਚ ਆਪ ਵਾਲੇ ਨਿਕਲਣਗੇ, ਆਪ ਵਾਲੇ ਨਿਕਲਣਗੇ, ਤੁਸੀਂ ਵੇਖ ਲਓ।
ਲੱਗਦਾ ਨਹੀਂ ਵੀ 2015 ਚ
ਅਸੀਂ ਨਿਰਪੱਖ ਜਾਂਚ ਹੋਈ, ਤੁਹਾਡੀ ਸਵਾਗਤ ਕਰਾਂਗੇ। ਕੌਣ ਦੋਸ਼ੀ ਆ ਉਹ ਫੜਿਆ ਜਾਣਾ ਚਾਹੀਦਾ ਸੰਗਤਾਂ ਦੇ ਸਾਹਮਣੇ। ਵੈਸੇ ਤਾਂ ਆ ਚੁੱਕੇ ਆ। ਮਲੂਕਾ ਸਾਹਿਬ, ਗੱਲਾਂ ਨੂੰ ਘੁਮਾਓ ਨਾ। ਕਿਤੇ ਵੀ ਡਿਬੇਟ ਰੱਖ ਲਓ। ਤੁਸੀਂ ਇੱਕ ਮਿਨਿਸਟਰ ਹੋ, ਗੱਲ ਦੁੱਖ ਇਹ ਨਹੀਂ ਦੋ ਤੁਸੀਂ ਅਕਾਲੀ ਦਲ ਨੇ, ਅਸੀਂ ਕਦੇ ਨਹੀਂ ਕਿਹਾ ਬੇਅਦਬੀ ਕੀਤੀ ਆ। ਅਕਾਲੀ ਦਲ ਨੇ ਬੇਅਦਬੀ ਨਹੀਂ ਕੀਤੀ, ਅਕਾਲੀ ਦਲ ਨੇ ਬੇਅਦਬੀ ਕਰਵਾਈ ਵੀ ਨਹੀਂ।
ਪਰ ਤੁਹਾਡੇ ਰਾਜ 'ਚ ਹੋਈ, ਤੁਸੀਂ ਤਾਂ ਦੋਸ਼ੀ ਹੋ। ਸੰਦੀਪ ਬਰੇਟੇ ਦੀ ਗ੍ਰਿਫਤਾਰੀ ਕਰਨ ਵੇਲੇ ਤੁਸੀਂ ਉਹਨਾਂ ਨੂੰ ਗਨਮੈਨ ਦਿੱਤੇ, ਸਿਕਿਉਰਿਟੀ ਦਿੱਤੀ, ਤੁਸੀਂ ਤਾਂ ਦੋਸ਼ੀ ਹੋ। ਮੁੱਖ ਦੋਸ਼ੀ ਦਿੱਲੀ ਤੁਹਾਡੇ ਪ੍ਰਧਾਨ ਸਾਹਿਬ ਦੀਆਂ ਕੋਠੀਆਂ ਦੇ ਵਿੱਚ ਬੈਠੇ ਤੁਹਾਡੇ ਵਰਕਰਾਂ ਨੇ ਰੌਲਾ ਪਾਏ ਆ ਕੇ ਬਾਅਦ ਵਿੱਚ, ਤੁਸੀਂ ਤਾਂ ਦੋਸ਼ੀ ਹੋ। ਡੇਰਾ ਪ੍ਰੇਮੀ ਗੁਰਦੇਵ ਸਿੰਘ ਦੀ ਗ੍ਰਿਫਤਾਰੀ ਕਿਹਨੇ ਰੋਕੀ? ਬਰਗਾੜੀ ਪਿੰਡ ਦੀ ਤਲਾਸ਼ੀ ਲੈਣ ਤੋਂ ਤੇ ਨਾਲ ਇੱਕ ਹੋਰ ਪਿੰਡ ਹੈ, ਉਹ ਤਲਾਸ਼ੀ ਲੈਣ ਤੋਂ ਕਿਹਨੇ ਰੋਕਿਆ? ਡੇਰਾ ਪ੍ਰੇਮੀ ਗੁਰਦੇਵ ਸਿੰਘ ਨੂੰ ਕਿਹਨੇ ਛਡਵਾਇਆ? ਗੋਲੀ ਚੱਲਣ ਦੇ ਕਿਹਨੇ ਹੁਕਮ ਦਿੱਤੇ? ਉਹ ਤਾਂ ਡੀਜੀਪੀ ਸਾਹਿਬ ਵੀ ਮੰਨ ਗਏ ਬਾਅਦ ਚ ਜਿਹਨੇ ਦਿੱਤੇ ਆ। ਅਸੀਂ ਕਦੇ ਨਹੀਂ ਕਿਹਾ ਕਿਸੇ ਨੇ ਵੀ ਬੇਅਦਬੀ ਅਕਾਲੀ ਦਲ ਨੇ ਕੀਤੀ ਹੈ ਜਾਂ ਕਿਸੇ ਅਕਾਲੀ ਦਲ ਦੇ ਵਰਕਰ ਨੇ ਕੀਤੀ ਹੈ ਜਾਂ ਕਿਸੇ ਨੇ ਕਰਵਾਈ ਹੈ, ਪਰ ਕਰਨ ਵਾਲਿਆਂ ਦੀ ਤੁਸੀਂ ਹਿੱਕ ਠੋਕ ਕੇ ਮਦਦ ਕੀਤੀ। ਤੁਹਾਨੂੰ ਇੱਕ ਯਾਦ ਕਰਵਾ ਦੇਵਾਂ, ਭਗਤੇ ਇੱਕ ਡੇਰਾ ਪ੍ਰੇਮੀਆਂ ਦਾ ਨਾਮ ਚਰਚਾ ਹੋਣੀ ਸੀ, ਤੁਸੀਂ ਐਜ਼ ਏ ਮਿਨਿਸਟਰ ਇਹ ਕਹਿੰਦੇ ਤਾਂ ਚੰਗੇ ਲੱਗ ਸਕਦੇ ਸੀ ਵੀ ਭਾਈ ਮਾਹੌਲ ਬਹੁਤ ਖਰਾਬ ਆ, ਸਿੱਖ ਕੌਮ ਨਾਰਾਜ਼ ਹੈ, ਮੈਂ ਵੀ ਉਸ ਕੌਮ ਦੇ ਵਿੱਚੋਂ ਆਉਣਾ ਹੈ, ਤੇ ਤੁਸੀਂ ਇਹਨੂੰ ਆਪਾਂ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਪ੍ਰਮਾਤਮਾ ਸਭ ਦੇ ਅੰਦਰ ਵਸਦਾ, ਪ੍ਰਮਾਤਮਾ ਕਣ ਕਣ, ਤੁਸੀਂ ਹਿੱਕ ਥਾਪੜ ਕੇ ਕਿਹਾ ਮੈਂ ਖੜਾ ਕਰੋ। ਇੱਕ ਕ੍ਰਿਸਚੀਅਨਾਂ ਦੀ ਅਰਦਾਸ ਤੁਸੀਂ ਵਿੱਚ ਖੜ ਕੇ ਕਰਵਾਈ, ਕਰੋ, ਤੁਹਾਡੇ ਲਫ਼ਜ਼ ਹੀ ਉੱਥੇ ਕਰੋ, ਮੈਂ ਵੀ ਨਾ ਕੌਣ ਰੋਕਦਾ। ਉਸ ਤੋਂ ਅਗਲੀ ਵਾਰ ਤੁਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਨੂੰ ਉਹਨਾਂ ਦੀ ਅਰਦਾਸ ਦੇ ਵਿੱਚ ਭੇਜਿਆ, ਤਸਵੀਰਾਂ ਤੇ ਫੋਟੋਆਂ ਸਾਰੀਆਂ ਵਾਇਰਲ। ਬਠਿੰਡੇ ਵਾਲੀ ਬੇਅਦਬੀ ਦੇ ਵਿੱਚ ਤਲਾਸ਼ੀ ਲੈਣ ਵੇਲੇ ਕੀ ਕੁਝ ਮਿਲਿਆ ਸੀ ਜਥੇਦਾਰਾਂ ਦਾ ਦੋਵਾਂ ਦਾ? ਉਹਨਾਂ ਨੂੰ ਕਿਹਨੇ ਬਚਾਇਆ ਫਿਰ? ਇਸ ਤਰ੍ਹਾਂ ਕਹਿਣ ਦੇ ਨਾਲ ਇਹ ਗੁਨਾਹ ਛੁਪ ਨਹੀਂ ਜਾਣੇ। ਤਰਨ ਤਾਰਨ ਵੋਟਾਂ ਲੈਣ ਦੇ ਨਾਲ ਜਾਂ ਲੋਕਾਂ ਵੱਲੋਂ ਵੋਟਾਂ ਪਾ ਦਿੱਤੀਆਂ ਜਾਣ, ਉਹਦਾ ਕਾਰਨ ਇਹ ਹੈ ਜਿਹੜੀ ਸਰਦਾਰ ਹਰਪ੍ਰੀਤ ਸਿੰਘ ਜਿਹੜੀ ਹੁਣ ਧਿਰ ਦੀ ਅਗਵਾਈ ਕਰ ਰਹੇ ਆ, ਕੌਣ ਹੈ ਚੰਦੂ ਮਾਜਰਾ, ਕੌਣ ਹੈ ਰੱਖੜਾ, ਕੌਣ ਹੈ ਬੀਬੀ ਜਗੀਰ ਕੌਰ? ਦੁੱਖ ਇੱਥੇ ਆ। ਉਦੋਂ ਅਗਲੀ ਤੀਜੀ ਧਿਰ ਜਿਹਦੇ ਤੋਂ ਬੜੀ ਉਮੀਦ ਲਾਈ ਸੀ ਇਸ ਵੇਲੇ, ਉਹਨੇ ਖਾਲਿਸਤਾਨ ਤੇ ਖਾਲਸਾ ਤੇ ਪਤਾ ਨਹੀਂ ਕੀ ਕਾਸ਼ 'ਚ ਉਲਝਾ ਕੇ ਰੱਖਤਾ ਸਾਰਾ ਕੁਝ। ਅੱਜ ਹਾਲ ਉਹਨਾਂ ਨੇ ਵੀ ਆਪਦਾ ਦੇਖ ਲਿਆ। ਮੇਰੀਆਂ ਗੱਲਾਂ ਕੌੜੀਆਂ ਤਾਂ ਲੱਗਦੀਆਂ ਜਦੋਂ ਅਸੀਂ ਸਰਦਾਰ ਇਹਨਾਂ ਨੂੰ, ਤਰਸੇਮ ਸਿੰਘ ਉਹਨਾਂ ਨੂੰ ਜਵਾਬ ਸਵਾਲ ਕਰਦੇ ਆ ਵੀ ਖਾਲਸਾ ਰਾਜ ਦੀ ਓਪੀਨੀਅਨ ਤਾਂ ਦਿਓ ਨਾ ਵੀ ਕਿਹੋ ਜਿਹਾ ਹੋਊਗਾ। ਮੰਨ ਲਓ ਤੁਸੀਂ ਜਿੱਤ ਜਾਂਦੇ ਹੋ, ਮੁੱਖ ਮੰਤਰੀ ਦਾ ਅਹੁਦਾ ਤੁਹਾਡੇ ਕੋਲੇ ਆ ਗਿਆ, ਕੀ ਉਹ ਖਾਲਸਾ ਰਾਜ ਹੈ? ਅਕਾਲੀ ਦਲ ਦੇ ਵਿੱਚ ਕਿੰਨੇ ਅੰਮ੍ਰਿਤਧਾਰੀ ਬੈਠੇ ਸੀ? ਕਾਂਗਰਸ ਪਾਰਟੀ 'ਚ ਜਿੰਨੇ ਜਿੰਨੇ ਵਾਰੀ ਵੀ ਹੁਣ ਤੱਕ ਪੰਜਾਬ ਦੇ ਮੁੱਖ ਮੰਤਰੀ ਬਣੇ ਆ, ਬਹੁਤਾਤ ਸਿੱਖ ਹੀ ਬਣੇ ਆ। ਮੰਤਰੀ ਮੰਡਲ ਸਾਰਾ ਨਿਰੋਲ ਸਿੱਖਾਂ ਦਾ ਸੀ।
ਤੁਸੀਂ ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕਲੀਅਰ ਗੱਲ ਕਰਨੀ ਤੁਸੀਂ ਕਰ ਹੀ ਨਹੀਂ ਸਕਦੇ, ਕਿਉਂਕਿ ਜਦੋਂ ਸਟੇਟ ਦੇ ਤੇ ਸਿਸਟਮ ਦੇ ਅਧੀਨ ਚੱਲਣਾ, ਕੋਈ ਰਾਜ ਨਹੀਂ ਹੋਣਾ ਤੁਹਾਡੇ ਤੋਂ, ਉਹੀ ਰਾਜ ਚੱਲਣਾ ਹੈ ਜੋ ਸਿਸਟਮ ਚਾਹੁੰਦਾ ਹੈ। ਤੁਸੀਂ ਸਹੁੰ ਚੱਕੋਗੇ ਨਾ, ਤੁਹਾਡੇ ਬੇਟੇ ਨੇ ਚੁੱਕੀ ਆ, ਹਿੰਦੀ 'ਚ ਚੁੱਕੀ ਆ, ਜੈ ਹਿੰਦ ਕਹਾਇਆ, ਮੈਂ ਦੇਸ਼ ਦੀ ਅਖੰਡਤਾ ਤੇ ਸੰਵਿਧਾਨ ਦੇ ਪ੍ਰਤੀ ਆਪਦੀ ਨਿਸ਼ਠਾ ਸ਼ਰਧਾ ਰੱਖੂੰਗਾ। ਇਹ ਸ਼ਬਦ ਨਾ ਕਿਹੋ, ਮਾਨਤਾ ਰੱਦ ਕਰਕੇ ਘਰ ਨੂੰ ਤੋਰ ਦੇਣਗੇ ਅਗਲੇ। ਲੈ ਜਾਓ ਸੀਟਾਂ 100 ਲੈ ਜਾਓ, ਖਾਲਸਾ ਰਾਜ ਦੇ ਤੇ ਚੋਣਾਂ ਜਿੱਤ ਲਓਗੇ, ਪਰ ਸਹੁੰ ਉਹੀ ਚੁੱਕਣੀ ਆ ਜਿਹੜੀ ਗਵਰਨਰ ਦੇ ਘਰੋਂ ਇੱਕ ਇੱਕ ਅੱਖਰ ਲਿਖ ਕੇ ਆਉਣਾ, ਜਿਹੜੀ ਉੱਥੋਂ ਦੇ IAS ਅਫਸਰਾਂ ਨੇ, ਚੀਫ ਸੈਕਟਰੀ ਨੇ ਜਿਹੜੀ ਭਾਸ਼ਾ ਲਿਖਣੀ ਹੈ, ਜੋ ਵਰਤਾਂਤ ਸ਼ੁਰੂ ਤੋਂ ਚੱਲਦਾ ਆ ਰਿਹਾ, ਉਹੀ ਸਹੁੰ ਤੁਸੀਂ ਚੱਕਣੀ ਹੈ। ਕਿਉਂ ਲੋਕਾਂ ਨੂੰ ਚੱਕਰਾਂ 'ਚ ਪਾਇਆ ਹੋਇਆ? ਠੀਕ ਹੈ, ਸਰਕਾਰ ਬਣਾਓ, ਰਾਜ ਕਰੋ, ਪਰ ਚੰਗਾ ਰਾਜ ਦਿਓ। ਪਰ ਲੋਕਾਂ ਨੇ ਇੱਕ ਵਾਰੀ ਫੇਰ ਸਰਦਾਰ ਭਗਵੰਤ ਸਿੰਘ ਮਾਨ ਦੇ ਉੱਤੇ ਆਪਦਾ ਵਿਸ਼ਵਾਸ ਪ੍ਰਗਟਾਇਆ। ਅਸੀਂ ਉਹਨੂੰ ਵਧਾਈ ਦਿੱਤੀ ਔਰ ਦਿੰਨੇ ਹਾਂ, ਪਰ ਅਸੀਂ ਮਦਦ ਸਨੀ ਦੀ ਕੀਤੀ ਸੀ। ਉਹ ਇਸ ਕਰਕੇ ਕੀਤੀ ਸੀ ਕਿਉਂਕਿ ਇਹ ਕੈਂਡੀਡੇਟ ਸਾਰੇ ਹੀ ਉਹੋ ਜਿਹੇ ਸੀ। ਪਰ ਲੋਕਾਂ ਨੇ ਜੋ ਫਤਵਾ ਦਿੱਤਾ, ਲੋਕਾਂ ਦਾ ਜੋ ਫੈਸਲਾ, ਉਹਦੇ ਪਿੱਛੇ ਕਾਰਨ ਪੜਚੋਲ ਕਰੋ। ਜਦੋਂ ਲੱਖੇ ਸਿਧਾਣੇ ਹੋਣੀ ਜਾ ਕੇ ਕਹਿੰਦੇ ਆ ਕਿ ਆਹ ਲਾਹਣਤੀਆਂ ਦੇ ਆ ਝੰਡੇ ਲਾਏ ਇਹਨਾਂ ਲਾਹਣਤੀਆਂ ਨੂੰ, ਉਹ ਸਰਦਾਰ ਲੋਕ ਝੰਡੇ ਕਿਸੇ ਦੇ ਵੀ ਕਿਹਦਾ ਵੀ ਲੱਗਾ ਹੈ। ਮੈਂ ਇੱਕ ਐਗਜ਼ਾਮਪਲ ਦਿੰਦਾ ਰੋਡੇ ਪਿੰਡ ਦੀ, ਗੁਰਦੇਵ ਸਿੰਘ ਬਾਦਲ ਦੇ ਨਾਲੋਂ ਕੁਝ ਪਰਿਵਾਰ ਨਾਰਾਜ਼ ਹੋ ਗਏ, ਉਹਨਾਂ ਨੇ ਕਾਂਗਰਸ ਦੇ ਝੰਡੇ ਲਾ ਲਏ। ਉਹਨੇ ਆ ਕੇ ਇਹ ਨਹੀਂ ਕਿਹਾ ਆ ਲਾਹਣਤੀਆਂ ਨੇ ਮੈਥੋਂ 100 ਕੰਮ ਲਿਆ ਤੇ ਆ ਲਾਹਣਤੀ ਝੰਡੇ ਲਾਈ ਬੈਠੇ ਕਾਂਗਰਸ ਦੇ। ਉਹ ਅੰਦਰ ਵੜਿਆ, ਕਹਿੰਦਾ ਲੈ ਵੀ ਫਲਾਨਾ ਸਿਆਂ, ਝੰਡਾ ਤਾਂ ਤੂੰ ਲਾਤਾ, ਚਲੋ ਨਾਰਾਜ਼ਗੀ 'ਚ, ਪਹਿਲਾਂ ਤਾਂ ਜੱਫੀ ਪਾ, ਫਿਰ ਚਾਹ ਲਿਆ, ਚਾਹ ਪੀ ਕੇ ਕਹਿੰਦਾ ਵੀ ਹੁਣ ਭਾਈ ਤੈਨੂੰ ਆਉਂਦੀ ਹੈ ਸ਼ਰਮ, ਵੀ ਲਾਇਆ ਹੋਵੇ ਝੰਡਾ ਲਾਹੁਣਾ ਬੜਾ ਔਖਾ, ਲਿਆ ਮੁੰਡਿਆ ਪੌੜੀ, ਸਾਡੇ ਆਪ ਦੇ ਬੰਦੇ। ਕਹਿੰਦਾ ਝੰਡੇ ਦਾ ਕੀ, ਮੈਂ ਲਾਹ ਕੇ ਆਪਦਾ ਲਾਤਾ, ਲੈ ਵੀ ਕਹਿੰਦਾ ਛੱਡ ਦਿਓ ਜੈਕਾਰਾ। ਇਹ ਹੁੰਦੀ ਹੈ ਜਿੱਤਣ ਦੇ ਤਰੀਕੇ ਤੇ ਵੋਟਾਂ ਲੈਣ ਦੇ ਤਰੀਕੇ। ਤੁਸੀਂ ਉੱਥੋਂ ਦੇ ਵਸਨੀਕਾਂ ਨੂੰ ਲਾਹਣਤੀ ਕਹੋ, ਫਿਰ ਤੁਹਾਡੇ ਬੇਲਗਾਮ ਹੋਏ ਜਿਹੜੇ ਤੁਹਾਡੇ ਉੱਥੇ ਬੰਦੇ ਜਿਨ੍ਹਾਂ ਨੂੰ ਤੁਸੀਂ ਲੀਡਰ ਬਣਾਈ ਬੈਠੇ ਹੋ, ਉਹ ਓਵਰ ਕੌਨਫੀਡੈਂਸ ਤੇ ਫੁਕਰੀ ਨੇ ਤੁਹਾਨੂੰ ਮਰਵਾਇਆ। ਉੱਥੇ ਸ਼ੈਰੀ ਕਲਸੀ ਨਾਲ ਕੀ ਹੋਇਆ ਸੀ? ਇੱਕ ਪਾਸੇ ਉਹ ਖੜਾ ਹੈ, ਇੱਕ ਪਾਸੇ ਆ ਤੁਹਾਡਾ ਜਿਹੜਾ ਮੁੱਖ ਬੁਲਾਰਾ ਆ, ਕੀ ਬੋਲਦਾ, ਕੀ ਬੋਲਦਾ ਇਹ? ਆ ਸੁਣ ਲਿਓ। ਇਹ ਉਹੀ ਰਜਿੰਦਰ ਸਿੰਘ ਤਲਵੰਡੀ ਜਿਹੜਾ ਪੱਤਰਕਾਰਾਂ ਨਾਲ, ਆ ਲਓ।
ਆਹ ਹੁੰਦਾ ਵੋਟ ਲੈਣ ਦਾ ਤਰੀਕਾ ਤੇ ਵੋਟਾਂ ਗਵਾਉਣ ਦਾ ਤਰੀਕਾ। ਇੱਕ ਚੁਣਿਆ ਹੋਇਆ MLA ਹੈ ਤੇ ਕਾਰਵਾਈ ਵੀ ਕਰਵਾ ਸਕਦਾ ਸੀ। ਉੱਥੇ ਨਾਲ ਉਹਦੇ ਵੀ ਸਪੋਰਟਰ ਉਨੇ ਹੀ ਸੀ, ਉੱਥੇ ਪੱਗਾਂ ਵੀ ਲੁਹਾ ਸਕਦੇ ਸੀ, ਲੋਕਾਂ ਦੇ ਜਵਾਕ ਵੀ ਮਰਵਾ ਸਕਦੇ ਸੀ, ਪਰ ਸਿਆਣਪ ਇਹੀ ਹੁੰਦੀ ਆ, ਅਗਲੇ ਆਪਦੇ ਨਾਲ ਚਾਰ ਜੋੜ ਗਏ, ਇਹਦੀ ਜ਼ਬਾਨ ਜਿਹੜੀ ਸੀ ਚਾਰ ਤੋੜ ਗਈ। ਉਸ ਤੋਂ ਅੱਗੇ ਇੱਕ ਆਹ ਤਸਵੀਰਾਂ ਮੈਂ ਤੁਹਾਨੂੰ ਦਿਖਾਉਣਾ। ਸਨੀ ਨੇ ਕਾਹਦਾ ਜਿੱਤਣਾ ਸੀਗਾ? ਇਹਨਾਂ ਦੀ ਕੋਰ ਕਮੇਟੀ ਦੇ ਬੰਦੇ, ਬਸੰਤ ਸਿੰਘ ਖਾਲਸੇ ਦਾ ਪਿਤਾ ਜਿਹੜਾ ਤਰਸੇਮ ਸਿੰਘ ਤੋਂ ਬਾਅਦ ਦੂਜੇ ਨੰਬਰ ਤੇ ਇਸ ਪਾਰਟੀ ਦੇ ਵਿੱਚ ਆਉਂਦਾ ਹੈ, ਪ੍ਰਧਾਨ ਮੰਤਰੀ ਬਾਜੇਕੇ ਦਾ ਪਿਤਾ। ਔਰ ਇਹ ਆ ਪਹਿਲੀ ਤਸਵੀਰ ਆ ਜਿਹੜੀ ਉਹ ਸਨੀ ਦੇ ਪ੍ਰੋਗਰਾਮ ਦੀ ਹੈ। ਪੱਗ ਵੀ ਨਹੀਂ ਮਾਂ ਦੇ ਪੁੱਤ ਨੇ ਬਦਲੀ, ਆ ਲਓ। ਤਾਂ ਦੂਜੀ ਤਸਵੀਰ ਹੈ ਆਮ ਆਦਮੀ ਪਾਰਟੀ ਦੇ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਹੋਣਾਂ ਦੇ ਨਾਲ ਖੜੇ ਆ। ਆ ਦੇਖ ਲਓ ਜੇ ਕੋਈ ਸ਼ੱਕ ਆ ਤਾਂ, ਆ ਲਓ। ਉਹ ਪੱਗ, ਉਹ ਇਕੱਠ, ਸਪਸ਼ਟੀਕਰਨ ਦਿੱਤਾ ਕਿਸੇ ਨੇ ਵੀ ਸਾਡਾ ਕੋਰ ਕਮੇਟੀ ਦਾ ਮੈਂਬਰ ਕੀ ਕਰਨ ਗਿਆ ਸੀ ਉੱਥੇ? ਹਾਲਾਂਕਿ ਮੈਨੂੰ ਪਤਾ, ਮੇਰੇ ਗੁਆਂਢ ਉਹਨਾਂ ਦਾ ਪਿੰਡ ਆ ਦੌਲਤਪੁਰਾ। ਇਹ ਬੰਦੇ ਹੈ ਨਹੀਂ ਵਿਚਾਰੇ ਇੰਨੀ ਵਲਫੇਰ ਵਾਲੇ, ਸਿੱਧੇ ਸਾਦੇ ਬੰਦੇ ਆ, ਇਹ ਭੇਜਿਆ ਗਿਆ ਇਹਨੂੰ। ਪਰ ਤੁਹਾਡੀ ਕੋਰ ਕਮੇਟੀ ਦਾ ਮੈਂਬਰ ਹੈ। ਆ ਜਿਹੜਾ ਇਸ਼ਤਿਹਾਰ ਤੁਹਾਡਾ ਹੈ, ਆ ਦੇਖ ਲਓ, ਪੱਗ ਇੱਥੇ ਵੀ ਉਹੀ ਹੈ ਜਿਹੜਾ ਉਸ ਦਿਨ ਇਸ਼ਤਿਹਾਰ ਜਾਰੀ ਕੀਤਾ ਗਿਆ। ਹੁਣ ਦੋਸ਼ ਕਿਹਨੂੰ ਦਿੱਤੇ ਜਾਣ? ਇਹ 7-8 ਬੰਦੇ ਆ ਪੰਜਾਬ ਦੇ ਵਿੱਚ, ਇਹਨਾਂ ਨੇ ਹਰ ਇੱਕ ਮੁੱਦੇ ਨੂੰ ਖਿਲਾਰਨਾ, ਵਿਗਾੜਨਾ ਤੇ ਕੋਸ਼ਿਸ਼ ਇਹ ਕਰਨੀ ਹੁੰਦੀ ਆ ਵੀ ਇੱਥੇ ਅੱਗ ਲੱਗ ਜੇ, ਕਿਉਂਕਿ ਪਿਛਲਾ ਜਿਹੜਾ ਇਹਨਾਂ ਲੋਕਾਂ ਦਾ ਆਪਦਾ ਕਲਚਰ ਉਹੀ ਰਿਹਾ। ਇੱਕ ਲੱਖੇ ਸਿਧਾਣੇ ਦੀ ਯੂਨੀਵਰਸਿਟੀ ਦੀ ਵੀਡੀਓ ਵਾਇਰਲ ਹੋ ਰਹੀ ਹੈ ਨਾ, ਥੱਲੇ ਕੁਲਜੀਤ ਸਿੰਘ ਨਾਗਰਾ ਸਾਹਿਬ ਬੈਠੇ ਆ। ਵੇਖੋ, ਪਾਰਟੀ ਉਹ ਕਿਸੇ ਦੇ ਵਿੱਚ ਆ, ਮੈਂ ਨਹੀਂ ਇਸ ਚੀਜ਼ ਤੇ ਜਾਂਦਾ। ਤਿੰਨ ਵਾਰ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ ਰਹੇ ਆ। ਪਹਿਲੀਆਂ ਜਦੋਂ ਸੈਨੇਟ ਦਾ ਪਹਿਲਾ ਰੌਲਾ ਪੈਂਦਾ, ਉਹਨਾਂ ਨੇ 10 ਦਿਨ ਭੁੱਖ ਹੜਤਾਲ ਰੱਖ ਕੇ ਉਹ ਸੈਨੇਟ ਦੀਆਂ ਚੋਣਾਂ ਕਰਵਾਈਆਂ ਸੀ। ਉੱਥੋਂ ਦੇ ਸਟੂਡੈਂਟ ਰਹੇ ਨੇ, ਉੱਥੋਂ ਦੇ ਪ੍ਰੈਜ਼ੀਡੈਂਟ ਰਹੇ ਨੇ। ਇਹ ਬੰਦਾ ਕੀ ਸਵਾਲ ਕਰਦਾ ਨਾਗਰਾ ਸਾਹਿਬ ਨੂੰ? ਉਹ ਇੱਕ ਬੇਦਾਗ ਇਨਸਾਨ ਆ, ਚਾਹੇ ਉਹ ਕਿਸੇ ਪਾਰਟੀ 'ਚ ਬੈਠਾ ਹੈ। ਤੇ ਇਹਦਾ ਰਿਕਾਰਡ ਚੱਕ ਲਓ, ਇਹ ਤੇ ਜਿੰਨੇ ਪਰਚੇ ਹੋਏ ਆ ਲੱਖੇ ਸਿਧਾਣੇ ਤੇ ਚੱਕ ਲਓ ਪਿਛਲੇ ਲੁੱਟਾਂ ਖੋਹਾਂ ਦੇ ਤੇ ਚੋਰੀ ਦੇ, ਮੈਂ ਤੁਹਾਨੂੰ ਲਿਸਟ ਦਿਖਾਉਣਾ। ਮੈਂ ਕਦੇ ਆਪਦੇ ਕੋਲੋਂ ਨਹੀਂ ਗੱਲ ਕਰਦਾ। ਤੇ ਸਾਡੇ ਕੋਲ ਤਾਂ ਬਹੁਤ ਕੁਝ ਪਿਆ, ਕੀ ਕੁਛ ਇਹ ਕਰਦਾ ਰਿਹਾ ਉਹ ਛੱਡੋ। ਮੈਂ ਕਹਿੰਦਾ ਮੈਂ ਜਾਣਾ ਨਹੀਂ ਚਾਹੁੰਦਾ ਉਹਨਾਂ ਚੀਜ਼ਾਂ 'ਚ ਇਹੋ ਜਿਹੇ ਬੰਦੇ ਦੇ ਪ੍ਰਤੀ, ਪਰ ਇਹਨਾਂ ਲੋਕਾਂ ਦੀ ਮੈਂ ਤੁਹਾਨੂੰ ਅਸਲੀਅਤ ਦੱਸਦਾ।
ਪੁਲਿਸ ਦੇ ਮੁਖਬਰ ਰਹੇ ਹੋਣ, ਤੁਹਾਡੇ ਲੀਡਰ ਨੇ। ਕੀ ਇਹਨਾਂ ਲੋਕਾਂ ਤੋਂ ਲੈ ਲਓਗੇ ਤੁਸੀਂ? ਆਹ ਲਿਸਟ ਆ, ਤੁਸੀਂ ਇਹਦੀਆਂ ਧਾਰਾ ਪੜ੍ਹ ਕੇ ਤੇ ਉਹ ਜਾ ਕੇ ਗੂਗਲ ਤੇ ਜਾ ਕੇ ਕੱਢ ਲਿਓ, IPC ਪਾ ਕੇ, ਆ ਇਹਦੀ ਲਿਸਟ ਪਈ ਆ ਮੁਕੱਦਮੇ, ਦੇਖ ਲਓ ਕਿਹੜੇ ਮੁਕੱਦਮੇ ਦੇ ਤੇ, ਵੱਡੇ ਸੂਰਮੇ ਦੇ ਉੱਤੇ। 307 ਦੇ ਮੁਕੱਦਮੇ ਸਰਕਾਰ ਹੀ ਤੇ ਦੇ ਦਿੰਦੀ ਤੇ ਆਪ ਹੀ ਤੇ ਰੱਦ ਕਰ ਦਿੰਦੀ ਆ। ਕਦੇ ਮੈਂ ਨਹੀਂ ਵੇਖਿਆ ਜਿਹੜਾ ਸਰਕਾਰ ਦੇ ਖਿਲਾਫ ਬੰਦੇ ਚੱਲਦੇ ਹੋਣ ਜਾਂ ਉਹ ਜੇ ਕਿਸੇ ਦੇ ਮੁਕੱਦਮੇ ਰੱਦ ਹੁੰਦੇ ਹੋਣ। ਇੱਕ ਅੰਮ੍ਰਿਤਸਰ ਦਾ ਕੇਸ ਆ, ਉਹਦਾ ਹੈ ਨਹੀਂ, ਇੱਕ ਦਬਕਾ ਨਹੀਂ ਝੱਲਿਆ ਨੇ ਉੱਥੇ, ਨਾਲ ਦੇ ਸਾਰੇ ਇਕੱਠੇ ਕਰਕੇ। ਤੇ ਅਰਸ਼ ਡੱਲੇ ਦੀ ਤੁਸੀਂ ਇੱਕ ਸੁਣੀ ਵੀ ਹੋਣੀ ਆ ਵੀਡੀਓ। ਤੇ ਇਹ ਲੋਕ ਤੁਹਾਡੇ ਆਉਣ ਵਾਲੇ ਭਵਿੱਖ ਦੇ ਲੀਡਰ ਆ। ਕੀ ਦੱਸ ਦਿਓ, ਇੱਥੇ ਸਨੀ ਦੇ ਆਏ ਆ, ਇੱਥੇ ਵੀ ਇਹਨਾਂ ਦਾ ਇਹੀ ਕੁਛ, ਯੂਨੀਵਰਸਿਟੀ ਗਏ ਇੱਥੇ, ਉੱਥੇ ਵੀ ਇਹਨਾਂ ਦਾ ਇਹੀ ਕੁਛ। ਕੀ ਪ੍ਰਾਪਤੀ? ਨੌਜਵਾਨਾਂ ਨੂੰ ਉਲਝਾ ਹੁੱਲੜਬਾਜੀ ਕਰਕੇ ਆਪਦੇ ਪਰਚੇ ਕੈਂਸਲ, ਉਹ ਜਵਾਕ ਤਰੀਕਾਂ ਭੁਗਤਦੇ ਫਿਰਦੇ ਆ। ਬਚੋ ਇਹਨਾਂ ਲੋਕਾਂ ਤੋਂ। ਮੈਂ ਇਸ ਕਰਕੇ ਤੁਹਾਨੂੰ ਕਹਿੰਦਾ ਹੁੰਦਾ, ਇੰਨਾ ਸੱਚ ਕਿਸੇ ਨੇ ਬੋਲਣਾ ਨਹੀਂ, ਤੇ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਨਾ, ਬਚੋ ਇਹਨਾਂ ਤੋਂ ਜੇ ਬਚ ਸਕਦੇ ਹੋ। ਰਹੀ ਗੱਲ ਸਾਡੇ ਪੰਥਕ ਆਗੂਆਂ ਦੀ, ਜੇ 20 ਬੰਦੇ ਸਟੇਜ ਤੇ ਬੈਠੇ ਆ ਨਾ, 20 ਲੱਗਣਗੇ ਤੁਹਾਨੂੰ ਜੇ ਉਹ ਇਕੱਠੇ ਬੈਠੇ, ਪਰ 20 ਦੇ 20 ਇੱਕ ਦੂਜੇ ਦੇ ਪ੍ਰਤੀ ਅੰਦਰੋਂ ਸੜੇ ਹੋਏ ਹੁੰਦੇ ਆ। ਮੈਂ ਇਹਨਾਂ 'ਚ ਵਿਚਰ ਕੇ ਦੇਖਿਆ। ਫਿਰ ਇਹ ਇਹੋ ਜਿਹੇ ਲੋਕ ਆ, ਇਹਨਾਂ ਨੇ ਵੋਟਾਂ ਨੂੰ ਗੁਰੂ ਸਾਹਿਬ ਨਾਲ ਜੋੜਤਾ। ਗੁਰੂ ਸਾਹਿਬ ਨੂੰ ਤਾਂ ਹਿੰਦੂ ਵੀ ਮੰਨਦੇ ਆ, ਕ੍ਰਿਸਚੀਅਨ ਵੀ ਕਈ ਮੰਨਦੇ ਆ, ਮੋਨੇ ਵੀ ਮੰਨਦੇ ਆ, ਸਾਰੇ ਹੀ ਮੰਨਦੇ ਆ। ਆ ਸੁਣ ਲਓ, ਆ ਜਿਹੜੀਆਂ ਇਹਨਾਂ ਦੀਆਂ ਕੱਚ ਘਰੜ ਗੱਲਾਂ, ਇੱਥੋਂ ਪਤਾ ਲੱਗਦਾ ਕਿੰਨੇ ਕੁ ਇਹ ਬੰਦੇ ਐਕਸਪਰਟ ਨੇ ਪੋਲਿਟਿਕਸ ਦੇ ਤੇ ਕਿੰਨੇ ਕੁ ਬੰਦੇ ਸਮਾਜਿਕ ਤੌਰ ਤੇ ਇਹ ਕਿੰਨੇ। ਇਹੋ ਹੀ ਲੋਕ ਆ, ਇਹ ਕਹਿੰਦਾ ਸੀ ਨਾ ਵੀ ਰਾਤ ਨੂੰ ਉਹਦਾ ਪ੍ਰਧਾਨ ਮੰਤਰੀ ਅਮਿਤ ਸ਼ਾਹ ਦੇ ਮਗਰਾਂ ਦਾ ਕਿਰਪਾਨ ਲੈ ਕੇ ਲੱਗ ਗਿਆ ਸੁਪਨੇ। ਉਹ ਜਿਹੜੇ ਲੋਕ ਸਮਝਣ ਵਾਲੇ ਸੀ, ਇਹ ਕੀ ਕੀ ਸਾਬਤ ਕਰ ਰਿਹਾ ਸੀ ਕਿ ਇੱਕ ਜਦੋਂ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜਦੋਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਸੀ ਤੇ ਬਾਬਾ ਬਿਧੀ ਚੰਦ ਜੀ ਦੀ ਇਹ ਸਾਖੀ ਆਉਂਦੀ ਵੀ ਉਹ ਰਾਤ ਨੂੰ ਬਾਦਸ਼ਾਹ ਦੀ ਹਿੱਕ ਤੇ ਚੜ੍ਹ ਜਾਂਦੇ ਸੀ। ਇਹ ਹੁਣ ਪ੍ਰਧਾਨ ਮੰਤਰੀ ਬਾਜੇਕੇ ਨੂੰ ਬਿਧੀ ਚੰਦ ਬਣਾਉਣ ਲੱਗਿਆ ਹੋਇਆ ਸੀ। ਦੂਜਾ ਇੱਕ ਉਹ ਝੋਨਾ ਵਿਦਵਾਨ, ਮੈਂ ਕਦੇ ਇਹਨਾਂ ਤੇ ਚਰਚਾ ਨਹੀਂ ਸੀ ਕਰਨੀ, ਪਰ ਮੈਂ ਹੁਣ ਵੀ ਕਹਿੰਦਾ, ਜੇ ਇਸ ਟੀਮ ਨੇ ਅੱਗੇ ਵਧਣਾ, ਪਹਿਲਾਂ ਤਾਂ ਆਪਦਾ ਖਾਲਸਾ ਰਾਜ ਦਾ ਸਿਧਾਂਤ ਸਪਸ਼ਟ ਕਰਨ ਵੀ ਪਹਿਲਾਂ ਖਾਲਿਸਤਾਨ ਤੇ ਸੀ, ਖਾਲਿਸਤਾਨ ਤੋਂ ਖਾਲਸਾ ਰਾਜ ਤੇ, ਕੱਲ੍ਹ ਨੂੰ ਤਾਂ ਨਹੀਂ ਇੱਥੋਂ ਖਿਸਕਦੇ ਤੁਸੀਂ। ਫਿਰ ਸੰਵਿਧਾਨ ਤੇ ਸਟੇਟ ਦੇ ਮੁਤਾਬਕ ਸਿਸਟਮ 'ਚ ਰਹਿ ਕੇ ਖਾਲਸਾ ਰਾਜ ਚਲਾਓਗੇ ਕਿਵੇਂ, ਇਹ ਦੱਸੋ ਤੁਸੀਂ ਲੋਕਾਂ ਨੂੰ। ਉਹੀ ਕਾਨੂੰਨ ਰਹਿਣਾ, ਉਹੀ ਸੰਵਿਧਾਨ ਰਹਿਣਾ, ਤੇ ਬਦਲੂਗਾ ਕੀ? ਚਿਹਰੇ ਬਦਲ ਜਾਣਗੇ, ਠੀਕ ਹੈ ਵੀ ਚਿਹਰੇ ਤਾਂ ਅੱਗੇ ਵੀ ਸਾਰੇ ਸਿੱਖ ਹੀ ਰਹੇ ਨੇ, ਸੀਐਮ ਜਿੰਨੇ ਰਹੇ ਆ। ਕੀ ਬਦਲ ਦਿਓਗੇ ਤੁਸੀਂ ਉਹਦੇ 'ਚ?
ਜੇ ਬਦਲਾਅ ਤੇ ਉਹ ਬੱਚੇ ਬੱਚੇ ਨੂੰ ਪਤਾ ਵੀ ਕਿਵੇਂ ਬਦਲ ਸਕਦੀ ਹੈ ਕੌਮ ਦੀ ਤਕਦੀਰ ਤੇ ਸਾਡੀ ਪੰਜਾਬ ਦੀ ਤਸਵੀਰ। ਆਹ ਸੁਣਿਓ ਕੀ ਕਹਿੰਦਾ ਇਹ।
ਸਿੱਖ ਅਖਾਉਂਦਾ ਉਦਾਂ ਸਿੱਖ ਨਹੀਂ ਆ।
ਹਲੋ।
ਜੇ ਤੂੰ ਬਾਣੀ ਪੜ੍ਹਦਾ ਉੱਠਦਾ ਫਿਰ ਸਿੱਖ ਆ, ਤੇ ਸਿੱਖ ਬਾਣੀ ਪੜ੍ਹੂਗਾ ਤੇ ਮਗਰੋਂ ਅਰਦਾਸ ਕਰੂਗਾ, ਜੇ ਅਰਦਾਸ ਕਰੂਗਾ ਤੇ ਮਗਰੋਂ ਦੋਹਰਾ ਪੜ੍ਹੂਗਾ। ਦੋਹਰੇ ਦੋਹਰੇ ਦੇ ਖਾਲਸੇ ਰਾਜ ਦੀ ਗੱਲ ਆਈ ਨਹੀਂ, ਤੇ ਹੁਣ ਪਤਾ ਲੱਗ ਜਾਣਾ ਤਰਨ ਤਾਰਨ ਇਲੈਕਸ਼ਨ 'ਚ ਵੀ ਜੇ ਤੇ ਆਪਾਂ ਬਟਨ ਦੂਜਾ ਦੱਬਤਾ ਫਿਰ ਆਪਾਂ ਗੁਰੂ ਤੋਂ ਬੇਮੁਖ, ਜੇ ਆਪਾਂ ਬਟਨ ਇੱਧਰਲਾ ਦੱਬਾਂਗੇ ਫਿਰ ਆਪਾਂ ਗੁਰੂ ਗੋਬਿੰਦ ਸਾਹਿਬ ਦੇ ਪੁੱਤ ਆ।
ਮਨਦੀਪ ਸਿੰਘ ਨੂੰ ਸਪੋਰਟ ਕਰਨਾ ਹੀ ਗੁਰੂ ਨੂੰ ਸੱਚੀ।
ਲਓ ਜੀ, ਹੁਣ ਜਿਹੜੇ ਸਿੱਖ ਨੇ ਵੋਟ, ਉਹ ਗੁਰੂ ਤੋਂ ਬੇਮੁਖ ਹੈ, ਤੇ ਗੁਰੂ ਤੋਂ ਬੇਮੁਖ ਤਾਂ ਸਾਰੇ ਹੀ ਆ ਤੁਸੀਂ। ਅਖੇ ਦੋਹਰਾ ਪੜੂਗਾ ਰਾਜ ਕਰੇਗਾ ਖਾਲਸਾ, ਤੇ ਫਿਰ ਉਹੀ ਹੈ, ਤੂੰ ਦੱਸ ਵੀ ਤੇਰਾ ਖਾਲਸਾ ਰਾਜ ਦਾ ਦੇ ਓਪੀਨੀਅਨ ਵੀ ਕਿਸ ਤਰ੍ਹਾਂ ਦਾ ਹੋਊਗਾ ਤੁਹਾਡਾ। ਕਿਹੋ ਜਿਹੀਆਂ ਲੋਕ ਗੱਲਾਂ ਕਰਦੇ ਆ। ਗੁਰੂ ਕਿਸੇ ਇੱਕ ਧਿਰ ਦਾ? ਆਹ ਲੋਕ ਨੇ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਇਹ ਕਰਨਗੇ ਕੱਲ੍ਹ ਨੂੰ। ਇਹ ਮੈਂ ਕਹਿੰਦਾ ਦੇਖੀ ਚੱਲਿਓ ਤੁਸੀਂ, ਜੇ ਕਿਤੇ ਇਹ ਲੋਕ, ਇਹੋ ਜਿਹੇ ਲੋਕ ਕਿਤੇ ਆ ਗਏ ਪਾਵਰ 'ਚ, ਤੁਹਾਨੂੰ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਮੂਹਰ ਦੀ ਨਹੀਂ ਲੰਘਣ ਦੇਣਾ। ਅਸੀਂ ਤਾਂ ਪਹਿਲਾਂ ਹੀ ਗੁਰੂ ਸਾਹਿਬ ਨੂੰ ਪੜ੍ਹਨ ਤੇ ਤੇ ਮੰਨਣ ਤੇ ਲਾ ਲਿਆ ਤੇ ਪੂਜਣ ਤੇ ਲੱਗੇ ਹੋਏ ਆ, ਤੇ ਇਹ ਜਿਹਿਆਂ ਦੀ ਬਦੌਲਤ ਅਗਾਂਹ ਕੀ ਅਸੀਂ ਖੱਟਾਂਗੇ ਤੁਸੀਂ ਦੇਖ ਲਿਓ। ਹਜੇ ਵੀ ਇਹਨਾਂ ਕੋਲੇ 1 ਸਾਲ ਦਾ ਸਮਾਂ ਪਿਆ, ਜ਼ਿਆਦਾ ਹੀ ਪਿਆ। ਸਿਰ ਜੋੜ ਕੇ ਕੋਈ ਵਿਸ਼ਲੇਸ਼ਣ ਕਰ ਲੈਣ, ਚੰਗੇ ਰਹਿਣਗੇ। ਤੇ ਨਹੀਂ ਉਹੀ ਗਿੱਦੜਬਾਹਾ ਹਲਕੇ ਜਿੱਥੋਂ ਸਰਬਜੀਤ ਇੱਕ ਤਰਫਾ ਵੋਟ ਲੈ ਕੇ ਗਿਆ ਸੀ, ਤੇ ਜਿਹੜੀ ਜਿਮਨੀ ਚੋਣ ਹੁੰਦੀ ਤਾਂ 350 ਤੇ ਆ ਗਿਆ। ਜਿਹੜੇ ਕੈਂਡੀਡੇਟ ਦਾ ਸਰਬਜੀਤ ਸਿੰਘ ਨੇ ਪ੍ਰਚਾਰ ਕੀਤਾ ਸੀ ਉਹਨੂੰ 350 ਵੋਟ ਪਈ। ਤੇ ਤਰਨ ਤਾਰਨ ਦਾ ਨਤੀਜਾ ਸਾਰੀ ਪੰਥਕ ਧਿਰ ਇੱਕ ਪਾਸੇ, ਇੱਕ ਪਾਸੇ ਬਾਦਲ ਸਾਹਿਬ, ਇੱਕ ਪਾਸੇ ਇਹ, ਟੱਕਰ ਦੇਖੋ ਕੀ ਰਹੀ ਆ। ਬਾਕੀ ਤਾਂ ਚਲੋ ਟੱਕਰ ਤੋਂ ਬਾਹਰ ਹੀ ਸੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਗਲੀ ਵੀਡੀਓ ਜਿਹੜੀ ਹੈਗੀ ਆ, ਜਿਹੜੇ ਗੈਂਗਸਟਰ ਟਾਈਪ, ਜਿਹੜੇ ਮੈਂ ਤਾਂ ਇਹਨਾਂ ਨੂੰ ਗੈਂਗਸਟਰ ਨਹੀਂ ਕਹਿੰਦਾ, ਤਾਂ ਚੋਰ ਲੁਟੇਰੇ ਜਿਹੜੇ ਤੁਹਾਡੇ ਅੱਗੇ ਲਿਸ਼ਕ ਪੁਸ਼ਕ ਕੇ ਫਿਰਦੇ ਆ, ਪਹਿਲਾਂ ਤਾਂ ਤੁਹਾਨੂੰ ਇਹਨਾਂ ਦੇ ਉੱਤੇ ਵਿਸ਼ਲੇਸ਼ਣ ਕਰਨਾ ਪਊਗਾ। ਤੇ ਚੰਗੀ ਜਿਵੇਂ ਯੂਨੀਵਰਸਿਟੀ ਦੇ ਵਿੱਚ ਬੱਚੇ ਸੰਘਰਸ਼ ਲੜ ਰਹੇ ਆ, ਸਾਡੀ ਉਹਨਾਂ ਨੂੰ ਸਪੋਰਟ ਹੈ, ਪਰ ਅਸੀਂ ਮਾਈਕ ਲੈ ਕੇ ਉੱਥੇ ਉਹੋ ਜਿਹਾ ਕੁਛ ਨਾ ਬੋਲ ਕੇ ਆਈਏ ਜਿਹਦੇ ਨਾਲ ਉਹਨਾਂ ਉਸ ਜਿਹੜੀ ਜਿਸ ਮੰਗ ਦੀ ਖਾਤਰ ਉਹ ਬੈਠੇ ਆ ਉਸ ਮੰਗ ਤੱਕ ਹੀ ਸੀਮਿਤ ਰਹਿਣ ਦਈਏ ਚੀਜ਼ਾਂ। ਅਸੀਂ ਕੀ ਕਰਦੇ ਸੀ, ਸਾਰਾ ਕੁਛ ਹੀ ਦਮੜੂ ਘੁਸੜੂ ਜਾ ਕੇ ਵਿੱਚ ਉੱਥੇ ਵਾੜ ਦਿੰਦੇ, ਉੱਥੇ ਇਹ ਨਹੀਂ ਪਤਾ ਲੱਗਦਾ ਵੀ ਕਿਸੇ ਦੀ ਡਿਮਾਂਡ ਕੀ ਹੈ। ਹਰ ਬੰਦਾ ਆਪਣੀ ਫਿਲਾਸਫੀ ਚੱਕ ਕੇ ਮਾਈਕ ਦੇ ਉੱਤੇ ਲੱਗਾ ਪਿਆ। ਯੂਨੀਵਰਸਿਟੀ ਦੇ ਵਿੱਚੋਂ ਵਿਦਵਾਨ ਨਿਕਲੇ ਆ, ਵੱਡੇ ਵੱਡੇ ਲੀਡਰ ਨਿਕਲੇ ਆ, ਮਾੜੀ ਕਿਸਮਤ ਅਪਰਾਧੀ ਵੀ ਯੂਨੀਵਰਸਿਟੀਆਂ ਚੋਂ ਨਿਕਲਣ ਲੱਗ ਪਏ। ਇਹ ਨਹੀਂ ਹੋਣਾ ਚਾਹੀਦਾ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।